Hello everyone, study circle 07 online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਧਿਆਨ ਦਿਓ, PSSSB board ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ। ਅੱਜ ਦੇ ਇਸ ਨੋਟੀਫਿਕੇਸ਼ਨ ਦੇ ਵਿੱਚ ਕੀ ਦਿੱਤਾ ਹੋਇਆ, ਉਹ ਆਪਾਂ ਦੇਖਦੇ ਹਾਂ ਅੱਜ ਦੇ ਇਸ ਸੈਸ਼ਨ ਦੇ ਵਿੱਚ। ਇਹ ਭਰਤੀ ਜੋ ਕਿ ਇੰਸਟਰਕਟਰ ਫਾਰਮ ਨੂੰ ਲੈ ਕੇ ਆ, ਜੋ ਕਿ ਇੱਕ ਨਵੀਂ ਅਪਡੇਟ ਆਈ ਆ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਆਉਣ ਵਾਲੀ ਕੋਈ ਵੀ ਅਪਡੇਟ ਦਾ ਤੁਹਾਨੂੰ ਨੋਟੀਫਿਕੇਸ਼ਨ ਸਮੇਂ ਅਨੁਸਾਰ ਮਿਲਦਾ ਰਹੇ। ਦੇਖਦੇ ਹਾਂ ਆਪਾਂ ਅੱਜ ਦਾ ਨੋਟੀਫਿਕੇਸ਼ਨ। ਹਾਂਜੀ, ਇਹ ਆਪਣਾ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆਗਾ, ਜੋ ਕਿ ਹੁਣੇ-ਹੁਣੇ ਜਾਰੀ ਹੋਇਆਗਾ। ਕੀ ਦਿੱਤਾ ਹੋਏਗਾ? ਇਸ਼ਤਿਹਾਰ ਨੰਬਰ 5 ਆਫ 2023 ਰਾਹੀਂ ਵੱਖ-ਵੱਖ ਵਿਭਾਗਾਂ ਵੱਲੋਂ ਮੰਗ ਪੱਤਰਾਂ ਅਨੁਸਾਰ ਗਰੁੱਪ ਬੀ ਦੀਆਂ ਪੋਸਟਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ। ਇਸ਼ਤਿਹਾਰ ਅਧੀਨ ਵਿਭਾਗ ਇੰਸਟਰਕਟਰ ਦੀਆਂ 25 ਅਸਾਮੀਆਂ ਦੀ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ। ਕੁਝ ਉਮੀਦਵਾਰਾਂ ਵੱਲੋਂ ਆਨਲਾਈਨ ਅਪਲਾਈ ਲਈ ਪੋਰਟਲ ਰੀਓਪਨ ਕਰਨ ਦੀ, ਯਾਨੀ ਕਿ ਇਹ ਪੋਰਟਲ ਰੀਓਪਨ ਕੀਤਾ ਗਿਆ ਗਾ। ਕਿਹੜੀਆਂ ਭਰਤੀਆਂ ਲਈ? ਇੰਸਟਰਕਟਰ ਦੀਆਂ ਅਸਾਮੀਆਂ ਲਈ ਆਨਲਾਈਨ ਅਪਲਾਈ ਕਰਨ ਹੇਠਾਂ ਅਨੁਸਾਰ ਵਾਧਾ ਕੀਤਾ ਗਿਆ ਹੈ। ਇਹਦੇ ਵਿੱਚ ਕੀ ਦਿੱਤਾ ਹੋਇਆ ਹੈਗਾ ਕਿ ਜੋ ਇੰਸਟਰਕਟਰ ਦੀ ਭਰਤੀਆਂ ਦੇ ਫਾਰਮ ਪਹਿਲਾਂ ਫਿਲ ਹੋ ਗਏ ਸੀਗੇ, ਕੁਛ ਬੱਚਿਆਂ ਵੱਲੋਂ ਦੁਬਾਰਾ ਰੀਓਪਨ ਕਰਨ ਦੀ ਮੰਗ ਕੀਤੀ ਗਈ ਸੀ, ਤਾਂ ਉਸ ਲਈ ਇਹ ਵਿਭਾਗ ਨੇ ਦੁਬਾਰਾ ਇਹ ਫਾਰਮ ਰੀਓਪਨ ਕੀਤੇ ਗਏ ਨੇ, ਜੋ ਕਿ 21/1/2025 ਤੋਂ ਲੈ ਕੇ 27/1/2025 ਤੱਕ ਰੀਓਪਨ ਰਹਿਣਗੇ, ਯਾਨੀ ਕਿ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ ਰੀਓਪਨ ਰਹਿਣਗੇ। ਤਾਂ ਫੀਸ ਭਰਨ ਦੀ ਆਖਰੀ ਮਿਤੀ ਹੈ 29/1/2025। ਤਾਂ ਸੈਕਿੰਡ ਕਾਲਮ ਦੇ ਵਿੱਚ ਕੀ ਹੈਗਾ? ਉਪਰੋਕਤ ਅਸਾਮੀਆਂ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ, ਇਹਨਾਂ ਅਸਾਮੀਆਂ ਦੀ ਮਿਤੀ 1/2/2025 ਨੂੰ ਹੋਣ ਵਾਲੀ ਲਿਖਤੀ ਪ੍ਰੀਖਿਆ ਹੁਣ ਮੁਲਤਵੀ ਕੀਤੀ ਜਾਂਦੀ ਹੈ, ਯਾਨੀ ਕਿ ਪੋਸਟਪੋਨ ਕੀਤੀ ਜਾਂਦੀ ਹੈ, ਜੋ ਕਿ 1/2/2025 ਨੂੰ ਲਿਖਤੀ ਪ੍ਰੀਖਿਆ ਹੋਣੀ ਸੀ। ਅਤੇ ਇਸ ਭਰਤੀ ਸੰਬੰਧੀ ਅਗਲੇਰੀ ਜਾਣਕਾਰੀ ਬੋਰਡ ਦੀ ਵੈਬਸਾਈਟ PSSSB punjab government ਇਨ 'ਤੇ ਉਪਲਬਧ ਕੀਤੀ ਜਾਵੇਗੀ। ਠੀਕ ਹੈ ਸਟੂਡੈਂਟਸ, ਯਾਨੀ ਕਿ ਜੋ 1 ਤਰੀਕ ਦੂਸਰੇ ਮਹੀਨੇ ਦੀ 2025 ਨੂੰ ਲਿਖਤ ਪ੍ਰੀਖਿਆ ਹੋਣੀ ਸੀ, ਤਾਂ ਉਹ ਬੋਰਡ ਵੱਲੋਂ ਹੁਣ ਮੁਲਤਵੀ ਕੀਤੀ ਗਈ ਹੈ। ਤਾਂ ਇਹ ਸੀ ਆਪਣਾ ਅੱਜ ਦਾ ਨੋਟੀਫਿਕੇਸ਼ਨ। ਧੰਨਵਾਦ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ। ਤਾਂ ਇਹੋ ਜਿਹੀਆਂ ਅਪਡੇਟ ਪਾਉਣ ਲਈ ਸਮੇਂ ਅਨੁਸਾਰ ਤਾਂ ਤੁਸੀਂ ਸਬਸਕ੍ਰਾਈਬ ਚੈਨਲ ਨੂੰ ਕਰਨਾ ਨਾ ਭੁੱਲਣਾ। ਧੰਨਵਾਦ ਜੀ।